ਅੱਜ ਬਣਾਵਾਂਗੇ ਆਪਾਂ ਮੂੰਗੀ ਦੀ ਦਾਲ ਦਾ ਹਲਵਾ ਤੇ ਚਲੋ ਮੈਂ ਤੁਹਾਨੂੰ ਦਿਖਾਉਂਗੀ ਇਹ ਕਿਵੇਂ ਬਣਦਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨਾਲ ਕਰਾਂਗੇ ਘਰ ਦੇ ਕੰਮ। ਤੇ ਮੇਰੇ ਕੋਲ ਪਈ ਸੀ ਪਾਲਕ, ਤੇ ਪਾਲਕ ਸੀ, ਸਾਗ ਸੀਗਾ, ਤੇ ਮੈਨੂੰ ਸੀਗਾ ਮੈਂ ਧੋ ਕੇ ਸਵਾਰ ਕੇ ਚੰਗੀ ਤਰ੍ਹਾਂ ਇਹਨੂੰ ਰੱਖ ਦਿਆਂ ਤੇ ਜਦੋਂ ਫਿਰ ਟਾਈਮ ਲੱਗਿਆ ਮੈਂ ਫਿਰ ਬਣਾ ਲੂੰਗੀ। ਕਿਉਂਕਿ ਜਦੋਂ ਵੀ ਮੈਨੂੰ ਵਧੀਆ ਸਾਗ ਪਾਲਕ ਮਿਲਦੀ ਹੈ ਤੇ ਮੈਂ ਲਿਆ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਦੋ ਤਿੰਨ ਵਾਰਾਂ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਧੋ ਕੇ ਤੇ ਇਹਨਾਂ ਦਾ ਪਾਣੀ ਨਿਚੋੜ ਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰ ਫਿਰ ਛਾਨਣੀ 'ਚ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਧੋ ਲੈਂਦੀ ਹਾਂ। ਧੋਣ ਤੋਂ ਬਾਅਦ ਪਤਾ ਲੱਗਦਾ ਜੇ ਕੋਈ ਮਿੱਟੀ ਮੁੱਟੀ ਹੁੰਦੀ ਹੈ ਤਾਂ ਉਹ ਵਿੱਚ ਦੀ ਛਾਨਣੀ ਦੇ ਨਿਕਲ ਜਾਂਦੀ ਆ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ, ਧੋ ਕੇ ਰੱਖ ਤੇ ਸਾਈਡ 'ਤੇ ਰੱਖ ਕੇ ਫਿਰ ਇਹਨੂੰ ਮੈਂ ਪਾਉਂਗੀ ਬੈਗ ਦੇ ਵਿੱਚ। ਬੈਗ ਦੇ ਵਿੱਚ ਇਸ ਕਰਕੇ ਪਾ ਦਿੰਦੀ ਹੁੰਦੀ, ਜੇ ਤਾਂ ਮੇਰੇ ਕੋਲ ਟਾਈਮ ਹੋਵੇ ਤਾਂ ਮੈਂ ਦੂਏ ਦਿਨ ਸਾਗ ਬਣਾ ਲਈਦੀ ਆ ਜਾਂ ਪਾਲਕ ਪਨੀਰ ਬਣਾ ਲਈਦਾ, ਜੋ ਵੀ ਹੁੰਦਾ ਨਾ। ਤੇ ਜਿਹੜੀ ਵੀ ਮੇਰੇ ਕੋਲ ਫਰੈਸ਼ ਚੀਜ਼ ਮੈਂ ਲਿਆਂਦੀ ਆ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਬੈਗ 'ਚ ਪਾ ਕੇ ਰੱਖਦੀ ਹਾਂ। ਤੇ ਜੇ ਮੈਨੂੰ ਲੱਗਦਾ ਕਿ ਮੈਂ ਇੱਕ ਦੋ ਦਿਨ 'ਚ ਯੂਜ਼ ਕਰ ਲੈਣੀ, ਤਾਂ ਫਿਰ ਉਹਨੂੰ ਆਪਾਂ ਪੇਪਰ 'ਚ, ਨਿਊਜ਼ ਪੇਪਰ, ਜਿਵੇਂ ਧਨੀਆ ਵਗੈਰਾ ਹੁੰਦਾ, ਉਹਨੂੰ ਲਪੇਟ ਕੇ ਨਿਊਜ਼ ਪੇਪਰ 'ਚ ਰੱਖ ਦਈਦਾ ਫਰਿੱਜ ਦੇ ਵਿੱਚ। ਪਰ ਜੇ ਪਾਲਕ ਵਗੈਰਾ ਹੋਵੇ ਜਾਂ ਸਾਗ ਹੋਵੇ, ਉਹਨੂੰ ਮੈਂ ਧੋ ਕੇ ਇੱਕ ਲਿਫਾਫੇ 'ਚ ਪਾ ਦਿੰਦੀ ਹੁੰਦੀ ਹਾਂ, ਫਰੀਜ਼ਰ ਬੈਗ ਦੇ ਵਿੱਚ ਪਾ ਦਈਦੇ। ਜੇ ਨਹੀਂ ਹੈਗਾ ਤਾਂ ਕੈਰੀਅਰ ਬੈਗ, ਜਿਹੜੇ ਆਪਣੇ ਆਮ ਲਿਫਾਫੇ ਹੁੰਦੇ, ਆਪਾਂ ਉਹਨਾਂ 'ਚ ਪਾ ਕੇ ਤੇ ਇਹਨੂੰ ਮੈਂ ਫਰੀਜ਼ਰ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਜਦੋਂ ਫਿਰ ਮੈਨੂੰ ਲੋੜ ਹੈ, ਮੈਂ ਉਦੋਂ ਕੋਈ ਰੋਟੀ 'ਚ ਮੇਥੇ ਵਗੈਰਾ ਪਾਉਣੇ ਆ ਜਾਂ ਸਾਗ ਬਣਾਉਣਾ ਜਾਂ ਪਾਲਕ ਦਾ ਪਾਲਕ ਪਨੀਰ ਬਣਾਉਣਾ, ਕੁਛ ਵੀ ਬਣਾਉਣਾ, ਤੇ ਫਿਰ ਉਦੋਂ ਮੈਨੂੰ ਇਹਦੇ ਲਈ ਬਹੁਤ ਸੌਖਾ ਰਹਿੰਦਾ, ਈਜ਼ੀ ਕੰਮ ਹੋ ਜਾਂਦਾ ਤੇ ਫਟਾਫਟ ਆਪਣੇ ਇਹ ਕੰਮ ਨਿਬੜ ਜਾਂਦੇ ਆ। ਤੇ ਕਈ ਵਾਰ ਹੁੰਦਾ ਕਿ ਘਰੇ ਕੁਛ ਖਾਣ ਨੂੰ ਲੱਭਦਾ, ਫਿਰ ਕੁਛ ਕੀ ਬਣਾਈਏ? ਫਿਰ ਜਿਵੇਂ ਪਾਲਕ ਮੇਥੇ ਮੁੱਥੇ ਦਾ ਕੁਛ ਵੀ ਬਣਾ ਸਕਦੇ ਹਾਂ ਆਪਾਂ, ਮੇਥਿਆਂ ਦੀ ਰੋਟੀ ਬਣਾ ਸਕਦੇ ਹਾਂ, ਪਾਲਕ ਪਨੀਰ ਬਣਾ ਸਕਦੇ ਹਾਂ। ਪਾਲਕ ਦੀ ਰੋਟੀ ਜੇ ਤੁਸੀਂ ਪਾ ਕੇ ਬਣਾਈ ਆ, ਜੇ ਨਹੀਂ ਬਣਾਈ ਤਾਂ ਜ਼ਰੂਰ ਬਣਾ ਕੇ ਦੇਖੋ, ਪਾਲਕ ਦੀ ਰੋਟੀ ਵੀ ਬਹੁਤ ਸੋਹਣੀ ਬਣਦੀ ਆ। ਆਹ ਲਓ ਜੀ, ਦੂਜੇ ਪਾਸੇ ਮੇਰੇ ਟੀ ਟਾਵਲ ਭਿਉਂਤੇ ਪਏ ਸੀ। ਮੈਂ ਕਿ ਇਹਨਾਂ ਨੂੰ ਕਰਦੀ ਹੁੰਦੀ, ਜਦੋਂ ਮੇਰੇ ਕੋਲ ਟੀ ਟਾਵਲ ਜ਼ਿਆਦਾ ਤਾਂ ਆਪਾਂ ਨੂੰ ਲੱਗਣ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ 'ਚ ਪਾ ਕੇ ਪਹਿਲਾਂ ਬੋਇਲ ਕਰ ਲੈਂਦੀ ਹੁੰਦੀ ਹਾਂ, ਤੇ ਸੋਡਾ ਪਾ ਕੇ ਜਾਂ ਫੈਰੀ ਪਾ ਕੇ ਤੇ ਚੰਗੀ ਤਰ੍ਹਾਂ ਬੋਇਲ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਧੋ ਕੇ ਇਹ ਸੁੱਕਣੇ ਪਾ ਦਈਦੇ ਆ। ਲਓ ਜੀ, ਹੁਣ ਆਪਾਂ ਬਣਾਉਣੇ ਆ ਮੂੰਗੀ ਦੀ ਦਾਲ ਦਾ ਹਲਵਾ। ਕੜਾਹ ਵੀ ਕਹਿ ਦਿੰਦੇ ਆ, ਹਲਵਾ ਵੀ ਕਹਿ ਦਿੰਦੇ ਆ, ਜਾਂ ਤੁਸੀਂ ਇਹਨੂੰ ਮਠਿਆਈ ਵੀ ਕਹਿ ਸਕਦੇ ਆ। ਜਿਨ੍ਹਾਂ ਨੇ ਮਠਿਆਈ ਦੀ ਤਰ੍ਹਾਂ ਖਾਣਾ, ਉਹ ਮਠਿਆਈ ਵੀ ਖਾ ਸਕਦੇ ਆ, ਤੇ ਜਿਨ੍ਹਾਂ ਨੇ ਹਲਵੇ ਦੀ ਤਰ੍ਹਾਂ, ਕੜਾਹ ਦੀ ਤਰ੍ਹਾਂ ਖਾਣਾ, ਉਹ ਵੀ ਖਾ ਸਕਦੇ ਆ। ਆਹ ਲਓ ਜੀ, ਆਪਾਂ ਮੂੰਗੀ ਦੀ ਦਾਲ ਨੂੰ ਧੋ ਲਿਆ ਚੰਗੀ ਤਰ੍ਹਾਂ, ਆਪਾਂ ਇਹਨੂੰ ਧੋ ਲਿਆ ਕਿਉਂਕਿ ਕਈ ਵਾਰ ਮਿੱਟੀ ਵਗੈਰਾ ਹੁੰਦੀ ਆ, ਤੇ ਇਹਨੂੰ ਚੰਗੀ ਤਰ੍ਹਾਂ ਪਾ ਲਿਆ। ਤੇ ਹੁਣ ਆਪਾਂ ਛਾਨਣੀ ਦੇ ਵਿੱਚ ਪਾ ਕੇ ਵੀ ਚੰਗੀ ਤਰ੍ਹਾਂ ਆਪਾਂ ਇਹਨੂੰ ਧੋ ਦੇਣਾ ਕਿ ਜੇ ਕੋਈ ਮਾੜੀ ਮੋਟੀ ਮਿੱਟੀ ਹੋਵੇ ਤਾਂ ਉਹ ਨਿਕਲ ਜੇ। ਤੇ ਹੁਣ ਆਪਾਂ ਇਹਨੂੰ ਪਾ ਲਿਆ ਫਰਾਈ ਪੈਨ ਦੇ ਵਿੱਚ ਤੇ ਆਪਾਂ ਇਹਨੂੰ ਕਰਦੇ ਹਾਂ ਡਰਾਈ ਰੋਸਟ। ਤੇ ਇਹਦੇ ਵਿੱਚ ਘਿਓ ਕੁਛ ਨਹੀਂ ਪਾਇਆ ਆਪਾਂ, ਇਹਨੂੰ ਸੁੱਕੀ ਨੂੰ ਹੀ ਆਪਾਂ ਇਹਨੂੰ ਰੋਸਟ ਕਰ ਰਹੇ ਹਾਂ। ਰੋਸਟ ਚੰਗੀ ਤਰ੍ਹਾਂ ਕਰਨੀ, ਜਦੋਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੇ ਤੇ ਓਨਾ ਚਿਰ ਆਪਾਂ ਇਹਨੂੰ ਹਿਲਾਈ ਜਾਣਾ ਹੌਲੀ ਹੌਲੀ ਕਰਕੇ, ਤੇ ਮੀਡੀਅਮ ਲੋ ਗੈਸ ਰੱਖਣਾ ਆ।
ਤੇ ਇਹ ਹਲਵਾ ਜੇ ਤੁਸੀਂ ਨਹੀਂ ਬਣਾ ਕੇ ਦੇਖਿਆ, ਖਾਧਾ, ਤਾਂ ਤੁਸੀਂ ਜ਼ਰੂਰ ਬਣਾ ਕੇ ਖਾ ਕੇ ਦੇਖੋ, ਬਹੁਤ ਸਵਾਦ ਬਣਦਾ, ਬਹੁਤ ਟੇਸਟੀ ਆ। ਇਹ ਗਲੂਟਨ ਫ੍ਰੀ ਹੁੰਦਾ ਹੈ, ਕਿਉਂਕਿ ਜਿਹੜੇ ਗਲੂਟਨ ਨਹੀਂ ਖਾ ਸਕਦੇ, ਕਣਕ ਨਹੀਂ ਖਾ ਸਕਦੇ, ਉਹਨਾਂ ਲਈ ਵੀ ਬਹੁਤ ਬੈਨੀਫਿਟ ਆ। ਪਰ ਦਾਲ ਜਿਹੜੀ ਹੈ ਮੂੰਗੀ ਦੀ, ਉਹ ਸਾਰਿਆਂ ਲਈ ਬੈਨੀਫਿਟ ਹੁੰਦੀ ਹੈ। ਤੇ ਜੇ ਤੁਸੀਂ ਇਹਨੂੰ ਵੀ ਜ਼ਰੂਰ ਮੂੰਗੀ ਦੇ ਇਹਦਾ ਹਲਵਾ ਬਣਾ ਕੇ ਖਾਇਆ ਕਰੋ। ਤੇ ਲਓ ਜੀ, ਚੰਗੀ ਤਰ੍ਹਾਂ ਰੋਸਟ ਕਰ ਲਈ ਤੇ ਹੁਣ ਆਪਾਂ ਇਹਨੂੰ ਕੱਢ ਲਈ ਪਲੇਟ ਦੇ ਵਿੱਚ। ਪਲੇਟ ਦੇ ਵਿੱਚ ਰੱਖਾਂਗੇ, ਥੋੜ੍ਹੀ ਜਿਹੀ ਆਪਾਂ ਇਹਨੂੰ ਕਰਾਂਗੇ ਠੰਡੀ। ਠੰਡੀ ਇਸ ਕਰਕੇ ਆਪਾਂ ਕਰਨੀ ਆ ਕਿ ਇਹਦਾ ਆਪਾਂ ਗ੍ਰਾਈਂਡਰ ਦੇ ਵਿੱਚ ਇਹਨੂੰ ਪਾ ਕੇ ਕਰਨਾ ਗ੍ਰਾਈਂਡ, ਤੇ ਆਪਾਂ ਇਹਦਾ ਬਣਾਉਣਾ ਪੇਸਟ, ਆਟਾ, ਉੱਪਰ ਆਟਾ ਬਣਾਉਣਾ ਹੈਗਾ, ਤੇ ਕਿਉਂਕਿ ਆਪਾਂ ਬਣਾਉਣਾ ਇਹਦਾ ਹਲਵਾ। ਲਓ ਜੀ, ਮੇਰੇ ਕੋਲ ਵੀ ਛੋਟਾ ਜਿਹਾ ਗ੍ਰਾਈਂਡਰ, ਪਰ ਜਿੰਨਾ ਛੋਟਾ ਓਨਾ ਹੀ ਤਿੱਖਾ, ਬੜੀ ਚੀਜ਼ ਵਧੀਆ ਬਣਾਉਂਦਾ ਆ। ਦੇਖ ਲਓ ਜੀ, ਪਾਊਡਰ ਬਣਾ ਦਿੰਦਾ ਬਿਲਕੁਲ ਹਰ ਇੱਕ ਚੀਜ਼ ਦਾ, ਤੇ ਬੜੀ ਮੌਜ ਆ ਮੈਨੂੰ ਇਹਦੀ। ਤੇ ਆਪਾਂ ਹੁਣ ਦੂਜੇ ਪਾਸੇ ਆਪਾਂ ਫੇਰ ਫਰਾਈ ਪੈਨ ਰੱਖ ਲਿਆ ਤੇ ਇਹ ਦੇਖ ਲਿਆ ਜੀ, ਇਹ ਬਣ ਗਿਆ ਆਟਾ। ਫਰਾਈ ਪੈਨ ਦੇ ਵਿੱਚ ਮੈਂ ਪਾਏ 2 ਚਮਚੇ ਪਾਏ ਬੇਸਣ ਦੇ, ਬਹੁਤ ਥੋੜ੍ਹਾ ਜਿਹਾ ਬੇਸਣ ਪਾਇਆ, ਛੋਟੇ ਚਮਚੇ ਹੀ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਘਿਓ। ਘਿਓ ਤਾਂ ਤੁਹਾਨੂੰ ਪਤਾ ਹੀ, ਜੇ ਹਲਵਾ ਬਣਾਉਣਾ ਘਿਓ ਤਾਂ ਪਾਉਣਾ ਹੀ ਹੈ। ਇਹ ਹੈਗਾ ਦੇਸੀ ਘਿਓ, ਮੈਂ ਘਰ ਬਣਾ ਕੇ ਯੂਜ਼ ਕਰਦੀ ਹੁੰਦੀ ਹਾਂ। ਤੇ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਵੀ ਤੁਹਾਡੀ ਸਿਹਤ ਲਈ ਬਹੁਤ ਚੰਗਾ, ਤੁਹਾਨੂੰ ਦੇਸੀ ਘਿਓ ਜ਼ਰੂਰ ਖਾਣਾ ਚਾਹੀਦਾ। ਜੇ ਤੇਲ ਵਗੈਰਾ ਨੂੰ ਅਵੋਇਡ ਕਰੋਗੇ ਤਾਂ ਦੇਸੀ ਘਿਓ ਜ਼ਰੂਰ ਖਾਓ। ਦੇਸੀ ਘਿਓ ਤੁਹਾਡੀ ਸਿਹਤ ਲਈ ਬਹੁਤ ਚੰਗਾ। ਕਈ ਲੋਕ ਕਹਿ ਦਿੰਦੇ ਕਿ ਜਿਹੜਾ ਘਿਓ ਆ ਉਹ ਸਾਨੂੰ ਮੋਟੇ ਕਰਦਾ। ਨਹੀਂ ਜੀ, ਘਿਓ ਮੋਟੇ ਨਹੀਂ ਕਰਦਾ, ਘਿਓ ਤੁਹਾਨੂੰ ਤਾਕਤ ਦਿੰਦਾ, ਤੁਹਾਡੀ ਸਿਹਤ ਲਈ ਬਹੁਤ ਚੰਗਾ ਦੇਸੀ ਘਿਓ ਖਾਣਾ। ਜੇ ਤੁਸੀਂ ਉੱਦਾਂ ਨਹੀਂ ਖਾਂਦੇ, ਕਈ ਬੱਚੇ ਨਹੀਂ ਪਸੰਦ ਕਰਦੇ, ਤਾਂ ਤੁਸੀਂ ਜ਼ਰੂਰ ਉਹਨੂੰ ਦਾਲ ਸਬਜ਼ੀ 'ਚ ਪਾ ਕੇ, ਦਾਲ ਸਬਜ਼ੀ 'ਚ ਤੜਕਾ ਲਗਾ ਕੇ ਉਹਦੇ ਵਿੱਚ ਜ਼ਰੂਰ ਦੇਸੀ ਘਿਓ ਜ਼ਰੂਰ ਖਾਇਆ ਕਰੋ। ਤੇਲ ਨੂੰ ਅਵੋਇਡ ਕਰਿਆ ਕਰੋ ਜਿੰਨਾ ਤੁਸੀਂ ਕਰ ਸਕਦੇ ਆ। ਲਓ ਜੀ, ਆਪਾਂ ਥੋੜ੍ਹਾ ਜਿਹਾ ਭੁੰਨਿਆ ਬੇਸਣ। ਬੇਸਣ ਭੁੰਨਣ ਤੋਂ ਬਾਅਦ ਆਪਾਂ ਜਿਹੜਾ ਪਾਊਡਰ ਬਣਾਇਆ ਸੀ ਮੂੰਗੀ ਦੀ ਦਾਲ ਦਾ, ਤੇ ਆਪਾਂ ਉਹ ਵੀ ਇਹਦੇ ਵਿੱਚ ਪਾ ਕੇ ਤੇ ਹੁਣ ਆਪਾਂ ਇਹਨੂੰ ਫਿਰ ਥੋੜ੍ਹਾ ਜਿਹਾ ਚਿਰ ਭੁੰਨਾਂਗੇ। ਤੇ ਹੁਣ ਆਪਾਂ ਇਹਦਾ ਬਣਾਉਣਾ ਹਲਵਾ। ਜੇ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹੈਗੇ ਸੌਗੀਆਂ, ਬਦਾਮ, ਕਾਜੂ, ਜੋ ਵੀ ਤੁਸੀਂ ਪਾਉਣਾ, ਨਟ ਪਾਉਣਾ ਚਾਹੁੰਦੇ, ਤੁਸੀਂ ਪਾ ਸਕਦੇ ਆ, ਪਰ ਆਪਾਂ ਇਹਦੇ ਵਿੱਚ ਕੋਈ ਨਟ ਨਹੀਂ ਪਾ ਸਕਦੇ ਕਿਉਂਕਿ ਬੱਚੇ ਖਾਂਦੇ ਨਹੀਂ, ਤੇ ਇਸ ਕਰਕੇ ਮੈਂ ਕੋਈ ਵੀ ਨਟ ਨਹੀਂ ਪਾ ਰਹੀ। ਤੁਸੀਂ ਜੇ ਪਾਉਣਾ ਚਾਹੁੰਦੇ ਤਾਂ ਤੁਸੀਂ ਨਟ ਵਗੈਰਾ ਜਿਹੜੇ ਵੀ ਪਾਉਣੇ ਆ, ਉਹਨਾਂ ਨੂੰ ਕੱਟ ਕੇ, ਨਿੱਕੇ ਨਿੱਕੇ ਕੱਟ ਕੇ ਪਾ ਸਕਦੇ ਆ, ਸੌਗੀਆਂ ਵੀ ਪਾ ਸਕਦੇ ਆ, ਤੁਹਾਡੇ ਤੇ ਤੁਸੀਂ ਕਿਹੜੇ ਨਟ ਪਸੰਦ ਕਰਦੇ ਆ। ਆ ਦੇਖੋ ਜੀ, ਆਪਾਂ ਹੁਣ ਇਹਨੂੰ ਮੀਡੀਅਮ ਲੋ ਗੈਸ ਤੇ ਭੁੰਨ ਰਹੇ ਹਾਂ। ਹੌਲੀ ਹੌਲੀ ਕਰਕੇ ਮੈਂ ਭੁੰਨ ਰਹੀ ਹਾਂ, ਜਿੱਦਾਂ ਆਪਾਂ ਆਮ ਪ੍ਰਸ਼ਾਦ ਵਗੈਰਾ, ਕੜਾਹ ਵਗੈਰਾ ਬਣਾਉਂਦੇ ਹਾਂ। ਇਹ ਹੈਗੀ ਜੀ, ਮੈਂ ਪਾਈ ਹੁਣ ਇਹਦੇ ਵਿੱਚ ਬਰਾਊਨ ਸ਼ੂਗਰ। ਤੁਹਾਡੀ ਮਰਜ਼ੀ ਹੈ, ਤੁਸੀਂ ਬਰਾਊਨ ਸ਼ੂਗਰ ਪਾਉਣੀ ਆ ਜਾਂ ਤੁਸੀਂ ਚਿੱਟੀ ਸ਼ੂਗਰ ਪਾਉਣੀ ਜਾਂ ਤੁਸੀਂ ਗੁੜ ਪਾਉਣਾ ਆ, ਇਹ ਤੁਹਾਡੇ ਤੇ, ਤੁਸੀਂ ਇਹਦੇ ਵਿੱਚ ਕੀ ਪਾਉਣਾ ਚਾਹੁੰਦੇ ਹੋ। ਮੈਂ ਬਰਾਊਨ ਸ਼ੂਗਰ ਯੂਜ਼ ਜ਼ਿਆਦਾ ਕਰਦੀ ਹਾਂ, ਚਿੱਟੀ ਨਹੀਂ ਕਰਦੀ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤਾ ਇੱਕ ਗਲਾਸ ਪਾਤਾ ਦੁੱਧ ਦਾ ਤੇ ਇੱਕ ਹੋਰ ਪਾਤਾ ਜੀ ਗਲਾਸ ਇਹਦੇ ਵਿੱਚ, ਅੱਧਾ ਕੁ ਗਲਾਸ ਪਾਇਆ ਮੈਂ ਦੁੱਧ ਦਾ, 1.5 ਗਲਾਸ ਮੈਂ ਦੁੱਧ ਦਾ ਪਾਇਆ, ਇੱਕ ਗਲਾਸ ਮੈਂ ਪਾਇਆ ਹੈਗਾ ਉਹ ਦਾਲ ਦਾ।
ਤੇ 2 ਚਮਚੇ ਬੇਸਣ ਦੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਕਿਉਂਕਿ ਤੁਹਾਨੂੰ ਜਦੋਂ ਆਪਾਂ ਇਹ ਚੀਜ਼ ਪਾਉਂਦੇ ਹਾਂ ਦੁੱਧ ਵਗੈਰਾ, ਤੇ ਇਹ 'ਚ ਥੋੜ੍ਹੀ ਜਿਹੀ ਗੱਠਾਂ ਬੱਝ ਜਾਂਦੀਆਂ ਆ, ਤੇ ਜੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਹਿਲਾਉਂਦੇ ਜਾਓ ਤਾਂ ਇਹ ਗੱਠਾਂ ਜਿਹੜੀਆਂ ਉਹ ਸਹੀ ਬਿਲਕੁਲ ਠੀਕ ਹੋ ਜਾਂਦੀਆਂ ਆ, ਕਿਉਂਕਿ ਇਹ ਜਿਵੇਂ ਜਿਵੇਂ ਗਰਮ ਹੋਣਾ ਉਵੇਂ ਉਵੇਂ ਇਹਨੇ ਮੈਲਟ ਹੋ ਜਾਣਾ। ਲਓ ਜੀ, ਦੇਖੋ ਜੀ ਕਿੰਨਾ ਸੋਹਣਾ ਬਣ ਗਿਆ, ਬੜੀ ਸੋਹਣੀ ਖੁਸ਼ਬੂ ਆ ਰਹੀ ਆ। ਤੇ ਹੁਣ ਤੁਹਾਡੇ ਤੇ ਡਿਪੈਂਡ ਕਰਦਾ, ਆਪਾਂ ਪਾਇਆ 1.5 ਗਲਾਸ ਦੁੱਧ ਦਾ, ਤੇ ਜੇ ਤੁਸੀਂ ਇਹਦਾ ਹਲਵੇ ਦੀ ਤਰ੍ਹਾਂ ਖਾਣਾ ਤਾਂ ਫਿਰ ਤੁਸੀਂ 1.5 ਗਲਾਸ ਦੁੱਧ ਦਾ ਪਾਓ। ਜੇ ਤੁਸੀਂ ਇਹਨੂੰ ਮਠਿਆਈ ਦੀ ਤਰ੍ਹਾਂ ਬਣਾਉਣਾ ਆ ਤਾਂ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਘੱਟ ਕਰ ਲਓ। ਘੱਟ ਕਰਕੇ ਫਿਰ ਇਹਨੂੰ ਪਲੇਟ 'ਚ ਰੱਖ ਦਿਓ ਤਾਂ ਇਹ ਜੰਮ ਜਾਏਗਾ। ਤੇ ਇਹ ਸਭ ਤੋਂ ਹੈਲਥੀ ਹੈਗਾ ਆ ਜਿਹੜਾ ਆਪਾਂ ਬਣਾ ਰਹੇ ਹਾਂ ਹਲਵਾ। ਤੇ ਇਹਦੇ ਵਿੱਚ ਇੱਕ ਤਾਂ ਦੇਸੀ ਘਿਓ ਪਾਇਆ, ਦੂਜੀ ਬਰਾਊਨ ਸ਼ੂਗਰ ਪਾਈ ਆ। ਤੇ ਦੇਸੀ ਘਿਓ ਖਾਣ ਲਈ ਤੇ ਮੂੰਗੀ ਦੀ ਦਾਲ ਤਾਂ ਸਭ ਤੋਂ ਬੈਸਟ ਹੁੰਦੀ ਹੈ ਖਾਣ ਲਈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਨਵੀਂ ਨਵੀਆਂ ਵੀਡੀਓ ਤੇ ਹੈਲਥੀ ਵੀਡੀਓ ਦੇਖਣ ਲਈ, ਹੈਲਥੀ ਚ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਹੈਲਥੀ ਚੀਜ਼ਾਂ ਬਣਾਵਾਂ। ਇਹ ਘਿਓ ਥੋੜ੍ਹਾ ਜਿਹਾ ਰੱਖਿਆ ਸੀ ਕਿਉਂਕਿ ਆਪਾਂ ਇਹ ਘਿਓ ਇੰਨਾ ਕੁ ਬਾਅਦ ਵਿੱਚ ਪਾਇਆ ਜਾਂਦਾ ਇਹਦੇ ਵਿੱਚ। ਪਹਿਲਾਂ ਆਪਾਂ ਪਾਇਆ ਸੀਗਾ, 2 ਚਮਚੇ ਪਾਏ ਸੀ ਘਿਓ ਦੇ ਜਿਹੜਾ ਇਹਨੂੰ ਭੁੰਨਣ ਲਈ। ਤੇ ਇਸ ਕਰਕੇ ਆਪਾਂ ਪਹਿਲਾਂ ਸੁੱਕੀ ਭੁੰਨੀ ਆ ਕਿ ਆਪਣਾ ਘਿਓ ਥੋੜ੍ਹਾ ਘੱਟ ਪਾਉਣਾ ਪਵੇ, ਤੇ ਬਾਕੀ ਦਾ ਜਿਹੜਾ 1 ਚਮਚਾ ਇਹ ਰੱਖ ਲਈਦਾ ਕਿ ਇਹ ਆਪਾਂ ਬਾਅਦ ਵਿੱਚ ਜਦੋਂ ਬਿਲਕੁਲ ਰੈਡੀ ਹੋ ਜਾਏ ਤੇ ਆਪਾਂ ਉਦੋਂ ਇਹਦੇ ਵਿੱਚ ਘਿਓ ਪਾ ਕੇ। ਦੇਖੋ ਜੀ ਹੁਣ ਕਿਵੇਂ ਭੱਜਿਆ ਫਿਰਦਾ ਇੱਕ ਪਾਸੇ ਨੂੰ ਜੀ। ਹੁਣ ਤਾਂ ਇਦਾਂ ਕਹਿੰਦਾ ਵੀ ਫਟਾਫਟ ਖਾ ਲਓ। ਇਹ ਮੈਂ ਪਾਇਆ ਵਿੱਚ ਇਹਦੇ ਜੀ ਇਲਾਇਚੀ ਪਾਊਡਰ। ਜੇ ਤੁਸੀਂ ਇਲਾਇਚੀ ਪਾਊਡਰ ਲਾਈਕ ਕਰਦੇ ਹੋ, ਇਲਾਇਚੀ ਪਾਊਡਰ ਪਾ ਸਕਦੇ ਹੋ, ਤੇ ਬਾਕੀ ਤੁਸੀਂ ਨਟ ਵੀ ਇਹ 'ਚ ਪਾ ਸਕਦੇ ਹੋ, ਜਿਹੜੇ ਮਰਜ਼ੀ ਪਾਓ। ਕੋਕੋਨਟ ਵੀ ਪਾ ਸਕਦੇ ਹੋ ਗ੍ਰਾਈਂਡ ਕਰਕੇ, ਜੇ ਤੁਸੀਂ ਕੋਕੋਨਟ ਪਸੰਦ ਕਰਦੇ ਹੋ, ਕੋਕੋਨਟ ਦੀ ਗਿਰੀ ਜਿਹਨੂੰ ਕਹਿੰਦੇ ਆ। ਫਰੈਸ਼ ਕੋਕੋਨਟ ਵੀ ਪਾ ਸਕਦੇ ਆ, ਜਾਂ ਤੁਸੀਂ ਉਹ ਜਿਹੜਾ ਗ੍ਰਾਈਂਡ ਕੀਤਾ ਹੁੰਦਾ ਉਹ ਵੀ ਪਾ ਸਕਦੇ ਆ। ਲਓ ਜੀ, ਆਪਣਾ ਹਲਵਾ ਬਣ ਕੇ ਹੋ ਗਿਆ ਰੈਡੀ। ਦੇਖੋ, ਲੱਗਦਾ ਵੀ ਮੂੰਗੀ ਦੀ ਦਾਲ ਦਾ ਆ, ਕਿੰਨਾ ਪਿਆਰਾ ਕਲਰ ਆਇਆ। ਤੇ ਤੁਸੀਂ ਵੀ ਇਹ ਚੀਜ਼ ਜ਼ਰੂਰ ਬਣਾ ਕੇ ਦੇਖਿਆ ਕਰੋ, ਨਾਲੇ ਬੱਚਿਆਂ ਨੂੰ ਖਵਾਓ, ਥੋੜ੍ਹੀ ਡਿਫਰੈਂਟ ਚੀਜ਼ ਬਣ ਜਾਂਦੀ ਹੈ ਤੇ ਨਾਲੇ ਸਾਰਿਆਂ ਦੇ ਪਸੰਦ ਤੇ ਹੈਲਥੀ ਦੀ ਹੈਲਥੀ। ਤੇ ਲਓ ਮਜ਼ੇ ਜੀ, ਗਰਮ ਗਰਮ ਖਾਓ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।